ਬੀਤੇ ਦਿਨੀਂ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਕੱਪੜਾ ਵਪਾਰੀ ਸੰਜੇ ਵਰਮਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ। ਇਸ ਮੌਕੇ ਤੇ ਪਰਿਵਾਰ ਨਾਲ ਦੁੱਖ ਪ੍ਰਗਟਾਉਂਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਬਹੁਤ ਦੁਖਦਾਈ ਘਟਨਾ ਵਾਪਰੀ ਹੈ। ਇਹ ਪਰਿਵਾਰ ਵੱਡੀ ਗਿਣਤੀ 'ਚ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ ਸੀ, ਜਿੱਥੇ ਉੱਥੇ ਲੋਕਾਂ ਦੀ ਸੇਵਾ ਵਿੱਚ ਵੀ ਲਗਾਤਾਰ ਲੱਗਿਆ ਹੋਇਆ ਸੀ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕਰਦਿਆਂ ਕਿਹਾ ਕਿ ਸੂਬੇ ਵਿੱਚ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਦਿਨ ਦਿਹਾੜੇ ਕਤਲ ਹੋ ਰਹੇ ਹਨ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ।
ਸੰਜੇ ਜੀ ਦੇ ਘਰੇ ਮੈਂ ਅੱਜ ਆਇਆ, ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ। ਇੱਕ ਬੜਾ ਨੇਕ ਪਰਿਵਾਰ, ਜਿਹਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਪੂਰੇ ਇਲਾਕੇ 'ਚ। ਦੇਖੋ ਜੀ, ਇਹੋ ਜਿਹੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇੱਥੇ ਰਹੂਗਾ ਕੌਣ ਪੰਜਾਬ 'ਚ? ਪਿਛਲੇ 2 ਸਾਲਾਂ 'ਚ ਮੈਂ ਦੇਖ ਰਿਹਾ, 3 ਸਾਲਾਂ 'ਚ, ਜਦੋਂ ਦੇ ਝਾੜੂ ਵਾਲੇ ਆਏ ਆ, ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ, ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਕੱਲ੍ਹ ਮੈਂ ਮੋਗੇ ਸੀ, ਜਿੱਥੇ ਉਹ ਡਾਕਟਰ ਸਾਹਿਬ ਕੰਬੋਜ ਡਾਕਟਰ ਆ, ਉਹਨਾਂ ਤੇ ਗੋਲੀ ਮਾਰੀ ਐਕਸਟੋਰਸ਼ਨ ਵਾਸਤੇ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਆ, ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ, ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ, ਨਹੀਂ ਤਾਂ ਜੇ ਹਾਲਾਤ ਵਿਗੜ ਗਈ, ਇਹੋ ਜਿਹੀ ਹਾਲਾਤ ਬਣ ਜਾਣੀ ਹੈ, ਇੱਥੇ ਕਾਬੂ ਨਹੀਂ ਰਹਿਣਾ ਕੁਛ। ਇੱਥੇ ਹੋ ਕੀ ਰਿਹਾ ਹੈ? ਪੈਸੇ ਲੈ ਕੇ ਤਾਂ ਪੋਸਟਿੰਗਾਂ ਹੁੰਦੀਆਂ। ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਮੈਂ ਕਿਹਾ ਡਰੱਗਸ ਕਿਉਂ ਇੰਨਾ ਜ਼ਿਆਦਾ ਹੋ ਗਿਆ? ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਣ ਵਾਲੇ ਨੂੰ, ਸਪਲਾਇਰ ਨੂੰ ਫੜਦੇ ਆ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮਐਲਏ ਆ ਕੇ ਉਹਨੂੰ ਬਚਾ ਲੈਂਦਾ, ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ, 10 ਲੱਖ ਮਹੀਨੇ ਤੋਂ ਲਈ ਜਾਂਦੇ ਆ। ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਆ, ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ, ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਤੇ ਵੋਟਾਂ ਪੈ ਗਈਆਂ। ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ, ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਹੈ।
ਪਤਾ ਤੇ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ।
ਮੈਂ ਕਹਿੰਦਾ ਪੰਜਾਬ ਨਹੀਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ, ਆ ਝਾੜੂ ਵਾਲੇ ਨੇ, ਤੇ ਇਹਦੇ ਜ਼ਿੰਮੇਵਾਰ ਕੇਜਰੀਵਾਲ ਹੈ, ਕਿਉਂਕਿ ਸਹੀ ਮਾਇਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀ ਹੈ ਪੰਜਾਬ ਦਾ, ਭਗਵੰਤ ਮਾਨ ਨਹੀਂ ਹੈ।
ਤੇ ਮੰਤਰੀ ਤਾਂ ਐਂ ਰੱਖੇ ਆ ਜਿਵੇਂ ਆਪਣੇ ਪੀਐਨ ਰੱਖੇ ਆ। ਦਿੱਲੀਓਂ ਸਿਸੋਦੀਆ, ਉਹ ਵੀ ਜੇਲ੍ਹ ਕੱਟ ਕੇ ਆਇਆ। ਜੈਨ ਜਿਹੜਾ ਉਹ 6 ਮਹੀਨੇ ਜੇਲ੍ਹ ਕੱਟ ਕੇ ਆਇਆ। ਸਾਰੇ ਤਾਂ ਗੈਂਗਸਟਰ ਹੈ। ਮੈਂ ਤਾਂ ਲੁਧਿਆਣੇ ਦੇ ਵਿੱਚ ਇੰਡਸਟਰੀ ਨੂੰ ਮਿਲਿਆ ਸੀ, ਉਹ ਕਹਿੰਦਾ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ। ਮੈਂ ਕਿਹਾ ਕਿਉਂ? ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾਤੋਂ ਫਿਰੌਤੀਆਂ ਲੈ ਰਿਹਾ ਤੇ ਗੈਂਗਸਟਰਾਂ ਤੋਂ ਵੱਧ ਫਿਰੌਤੀਆਂ ਕੇਜਰੀਵਾਲ ਲੈ ਰਿਹਾ। ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ 2 ਕਰੋੜ ਭੇਜੋ, 5 ਕਰੋੜ ਭੇਜੋ। ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਨੂੰ? ਜਦੋਂ ਮੁੱਖ ਉਹਨਾਂ ਦਾ ਲੀਡਰ ਹੀ ਫਿਰੌਤੀਆਂ ਲੈਣ ਲੱਗ ਜੇ, ਫਿਰ ਬਚੂਗਾ ਕੀ ਇੱਥੇ?